ਦੇਖੋ, ਤੁਹਾਡੀ ਨਿਗਾਹ ਦੇ ਵਿੱਚ ਧਮਕੀਆਂ ਦੇ ਲੈਟਰ ਦਿਸਦੇ ਆ ਤੇ ਮੇਰੀ ਨਿਗਾਹ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦੀ ਸੰਗਤ ਦਿਸਦੀ ਆ। ਤੇ ਇੱਥੇ ਤੱਕ ਹੀ ਚੜ੍ਹ ਕੇ ਆਏ ਹੈ ਜੀ, ਅਬਦਾਲੀ ਵਰਗੇ ਆ ਗਏ ਇੱਥੇ, ਕੀ ਨਾ ਲਖਪਤ ਰਾਏ ਵਰਗੇ ਆ ਗਏ ਇੱਥੇ, ਮੀਰ ਮੰਨੂ ਵਰਗੇ ਆ ਗਏ ਇੱਥੇ, ਸਾਡੀ ਆਹ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਆ ਗਈ ਇੱਥੇ, ਕਿੰਨੇ ਜਨਰਲ ਕਰਨਲ ਇੱਥੇ ਚੜ੍ਹ ਕੇ ਆ ਗਏ। ਤੇ ਉਹ ਮੱਸੇ ਰੰਗੜ ਨੇ, ਤੁਸੀਂ ਦੇਖ ਲਓ ਵੀ ਇੱਥੇ ਕੀ ਬੈਠ ਕੇ ਕੀ ਕੀਤਾ।
ਤੇਰੀ ਤਾਰ ਆਪਣੀ ਪਰੇ ਕਰ। ਆਂਦੀ ਆ ਨਾ, ਤਾਂ ਹੀ ਤਾਂ ਤੈਨੂੰ ਹੱਥ ਮਾਰਿਆ।
ਉਹ ਇਹ ਧਮਕੀਆਂ ਨਹੀਂ, ਇੱਥੇ ਤਾਂ ਗੋਲੇ ਚੱਲੇ, ਟੈਂਕ ਤੋਂ ਪਾਏ, ਸਾਰਾ ਕੁਝ ਆਇਆ। ਪਰ ਵੇਖੋ ਇਹ ਗੱਲ, ਅਸੀਂ ਉਦੋਂ ਜਿਹੜਾ ਜਦੋਂ ਆਇਆ ਨਾ ਰਾਹੁਲ ਗਾਂਧੀ, ਤੇ ਉਦੋਂ ਅਸੀਂ ਉਹਨੂੰ ਇੱਕ ਸਵਾਲ ਕੀਤਾ ਸੀ ਕਿ ਤੂੰ ਦਰਸ਼ਨ ਕਰਨ ਆਇਆ, ਤੇਰਾ ਤੈਨੂੰ ਜਗ੍ਹਾ ਦਿੱਤੀ ਗਈ ਆ, ਇਹ ਵੀ ਵੱਡੀ ਗੱਲ ਹੈ ਕਿ ਤੂੰ ਨਾ ਇਹ ਦੱਸ ਵੀ ਆ ਜਿਹੜੀ ਢਾਈ ਸੀ ਜਿਹੜੀ ਇਮਾਰਤ, ਤੁਹਾਡੇ ਮੁਤਾਬਕ ਇਮਾਰਤ ਸੀ ਜਿਹੜੀ ਬਈ ਅਕਾਲ ਤਖਤ ਸਾਹਿਬ ਨੂੰ ਜਿਹੜਾ ਢਾਇਆ ਸੀ, ਦਰਬਾਰ ਸਾਹਿਬ ਨੂੰ ਗੋਲੀਆਂ ਨਾਲ ਵਿੰਨਿਆ ਸੀ, ਵੀ ਇਹ ਉਸੇ ਤਰ੍ਹਾਂ ਹੀ ਖੜਾ ਲੱਗਦਾ ਜਾਂ ਤੈਨੂੰ ਲੱਗਦਾ ਵੀ ਕਿਤੇ ਘੱਟ ਆ?
ਆਂਡੇ ਆਂਡੇ ਆ। ਲੋਗੋ ਸੈੱਟ ਰੱਖ, ਤੂੰ ਕਿੱਥੇ ਚੜ ਗਿਆ ਲੋਗੋ ਆਪਣਾ?
ਪਰ ਉਦੋਂ ਵੀ ਬੁਲੰਦ ਆ। ਸੋ ਮੈਂ ਤਾਂ ਇਹ ਕਹਿਣਾ, ਇਹ ਧਮਕੀਆਂ ਧਮਕੀਆਂ ਇੱਕ ਸਾਜ਼ਿਸ਼ ਆ। ਇਸ ਘਰ ਤੇ ਗੁਰੂ ਦੀ ਮਿਹਰ ਹੈ, ਗੁਰੂ ਰਾਮਦਾਸ ਜੀ ਦੀ ਕਿਰਪਾ।
ਤੇਰੇ ਲੋਗੋ ਵਿੱਚ ਪੈਣੇ ਆ।
ਤੁਸੀਂ ਵੇਖੋ ਕਿ ਸੰਗਤ ਜਿਹੜੀ ਆ ਕਿਵੇਂ, ਕੋਈ ਕੋਈ ਘਾਟ ਨਹੀਂ ਹੈਗੀ।
ਉਹ ਨਹੀਂ ਹੁੰਦੀ, ਉਹ ਨਹੀਂ ਹੁੰਦੀ।
ਕੱਲੀ ਸੰਗਤ ਸਾਡੇ ਸੂਬੇ ਦੀ ਨਹੀਂ ਜਾਂ ਸਿੱਖ ਹੀ ਨਹੀਂ ਆ ਰਹੇ। ਤੁਸੀਂ ਦੇਖੋ ਨਿਗਾਹ ਮਾਰ ਕੇ ਕਿ ਜਿਹੜੇ ਦੂਜੇ ਸੂਬਿਆਂ ਵਾਲੀ ਜਿਹੜੀ ਜਿਹੜੀ ਸੰਗਤ ਆ, ਜਿਹੜੀ ਹਮੇਸ਼ਾ ਆਉਂਦੀ ਆ, ਉਹ ਚਾਰ ਦਰਵਾਜ਼ੇ ਇਸੇ ਕਰਕੇ ਰੱਖੇ ਗਏ ਨਾ, ਉਹ ਸਭ ਦੇ ਲਈ ਜਗ੍ਹਾ ਵਾ। ਸੋ ਉਹ ਵੱਡੀ ਗਿਣਤੀ ਵਿੱਚ ਆਉਂਦੀ ਆ।
ਪੀਟੀਵੀ ਉੱਪਰ ਕਰੋ।
ਮੈਨੂੰ ਤਾਂ ਧਮਕੀ ਦਾ ਲੈਟਰ ਸ਼ਾਇਦ ਨਹੀਂ ਦੀਂਦਾ, ਮੈਨੂੰ ਇਹ ਦੀਂਦਾ ਵਾ ਵੀ ਜਿਹੜੇ ਗੁਰੂ ਸਾਹਿਬ ਦੀ ਕਿਰਪਾ ਵਾ, ਸੰਗਤ ਦੇ ਵਿੱਚ ਆਪਣੇ ਗੁਰੂ ਪ੍ਰਤੀ ਸ਼ਰਧਾ ਵਾ, ਉਹ ਜਿਹੜੀ ਆ ਉਹ ਜਿਉਂਦੀ ਤਿਉਂ ਆ ਤੇ ਜਿਉਂਦੀ ਤਿਉਂ ਰਹਿਣੀ ਆ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਕਿ ਇੱਥੇ ਜਦੋਂ ਕਰੋਨਾ ਆਇਆ ਸੀ, ਤੇ ਮੈਂ ਕਿਸੇ ਧਰਮ ਦੀ ਤੋਹੀਨ ਨਹੀਂ ਕਰਦਾ, ਬੜੇ ਬੜੇ ਵੱਡੇ ਵੱਡੇ ਜਿਹੜੇ ਧਰਮ ਦੇ ਸਥਾਨ ਸੀ ਸਰਕਾਰਾਂ ਨੇ ਬੰਦ ਕਰਤੇ, ਪਰ ਇਹ ਇਹ ਸਥਾਨ ਬੰਦ ਨਹੀਂ ਹੋਇਆ, ਇਹ ਦਰ ਖੁੱਲ੍ਹਾ ਰਿਹਾ। ਇੱਥੇ ਮੈਨੂੰ ਯਾਦ ਹੈ ਕਿ ਆ ਆ ਜਦੋਂ ਕੋਨੇ ਦੇ ਉੱਤੇ ਇੱਕ ਉਹ ਚੈਕਿੰਗ ਕਰਨ ਵਾਸਤੇ ਮਸ਼ੀਨ ਲਾਈ ਸੀ, ਹਰੇਕ ਬੰਦੇ ਨੂੰ ਸਕੈਨ ਕਰਦੇ ਸੀ, ਕੋਈ ਗੱਲ ਨਹੀਂ। ਅੱਜ ਵੀ ਹੁਣ ਸਾਡੇ ਵੀ ਥੋੜਾ ਜਿਹਾ ਸੰਗਤ ਦੇ ਮਨ 'ਚ ਵੀ ਆਇਆ ਰੋਸ ਵੀ ਇੱਥੇ ਜਿਹੜੀ ਆ ਬਾਹਰ ਭਾਵੇਂ ਬਾਹਰ ਹੀ ਆ, ਤੇ ਇੱਥੇ ਪੁਲਿਸ ਜਿਹੜੀ ਚੈਕਿੰਗ ਕਰ ਰਹੀ ਆ ਜਾਂ ਐਂਟੀ ਜਿਹੜਾ ਬੰਬ ਸਕੁਐਡ ਉਹ ਕੰਮ ਕਰ ਰਿਹਾ।
ਅੱਗੇ ਕਿਤੇ
ਦੇਖੋ, ਅਸੀਂ ਪ੍ਰਸ਼ਾਸਨ ਦੀ ਦੀ ਨੂੰ ਸਹਿਯੋਗ ਕਰਾਂਗੇ, ਪਰ ਇੱਕ ਗੱਲ ਕਲੀਅਰ ਹੈ ਕਿ ਮਰਜ਼ਾਦਾ ਤੇ ਪਵਿੱਤਰਤਾ ਹਮ ਕਾਇਮ ਰੱਖਾਂਗੇ, ਅਸੀਂ ਕਿਸੇ ਇਸ ਗੱਲ ਨਾਲ ਸਮਝੌਤਾ ਨਹੀਂ ਕਰਾਂਗੇ। ਸੋ ਸ਼੍ਰੋਮਣੀ ਕਮੇਟੀ ਨੇ ਇਸ ਗੱਲ ਨਾਲ ਕੋਈ ਸਮਝੌਤਾ ਨਹੀਂ ਕਰਨਾ। ਠੀਕ ਆ, ਜੇ ਕੋਈ ਆਇਆ ਸਾਡੇ ਕੋਲੇ ਕਿ ਤੁਹਾਨੂੰ ਇਸ ਤਰ੍ਹਾਂ ਦੀ ਧਮਕੀ ਭਰਿਆ ਆਇਆ ਜਾਂ ਕਿੱਦਾਂ ਆਇਆ, ਉਹਨੂੰ ਅਸੀਂ ਸਹਿਯੋਗ ਕਰਾਂਗੇ।
ਉਹਨੇ ਆਪੇ ਆਪੇ ਸੈੱਟ ਕਰ ਦਿੰਦਾ।
ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਅਸੀਂ ਜਿਹੜੀ ਜਿਹੜੀ ਸਥਾਨ ਦੀ ਪਵਿੱਤਰਤਾ ਵਾ, ਕੋਈ ਬੂਟ ਪਾ ਕੇ ਅੰਦਰ ਚੱਲ ਜਾਏਗਾ ਜਾਂ ਕੋਈ ਹੋਰ ਬੰਦਾ ਅੰਦਰ ਚੱਲ ਜਾਏਗਾ। ਜਿਹੜੇ ਚਿੱਟ ਕੱਪੜੀਏ ਪਹਿਲਾਂ ਵੀ ਇੱਥੇ ਸਾਡਾ ਸਹਿਯੋਗ ਕਰਦੇ ਆ ਤੇ ਸਹਿਯੋਗ ਲੈਂਦੇ ਆ, ਤੋ ਉਹ ਅਸੀਂ ਉਹਨਾਂ ਦੇ ਖਿਲਾਫ ਨਹੀਂ ਹੈਗੇ। ਤੋ ਸੰਗਤ ਨੂੰ ਵੀ ਅਸੀਂ ਇਹ ਅਪੀਲ ਕਰਾਂਗੇ ਕਿ ਸ਼੍ਰੋਮਣੀ ਕਮੇਟੀ ਮਰਜ਼ਾਦਾ ਜਾਂ ਪਵਿੱਤਰਤਾ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰੇਗੀ ਜੀ।
ਪਰ ਇਹ ਮਾਇਨੇ ਕੀ ਹੈ? ਤੁਹਾਨੂੰ ਕੀ ਲੱਗਦਾ ਹੈ, ਇਸ ਧਮਕੀ ਦੇ ਪਿੱਛੇ ਕੀ ਸਾਜ਼ਿਸ਼ ਹੈ?
ਦੇਖੋ, ਧਮਕੀ ਦੇ ਪਿੱਛੇ ਕਈ ਤਰ੍ਹਾਂ ਦੀ ਸਾਜ਼ਿਸ਼ ਹੋ ਸਕਦੀ ਆ। ਤੁਹਾਨੂੰ ਸ਼ਾਇਦ ਯਾਦ ਹੋਵੇ ਕਿ ਇੱਥੇ ਪਹਿਲਾਂ ਚਾਰ ਬੰਬ ਧਮਾਕੇ ਕੀਤੇ ਗਏ। ਬੰਬ ਧਮਾਕੇ ਭਾਵੇਂ ਛੋਟੇ ਸੀ, ਇੱਥੋਂ ਤੱਕ ਵੀ ਸਰਾਂ ਦੇ ਵਿੱਚ ਵੀ ਆਖਰੀ ਬੰਬ ਧਮਾਕਾ ਹੋਇਆ। ਤੇ ਮੈਂ ਇਹ ਗੱਲ ਨੂੰ ਮਾਣ ਨਾਲ ਕਹਿ ਸਕਦਾ ਕਿ ਉਸ ਬੰਬ ਧਮਾਕਾ ਕਰਨ ਵਾਲੇ ਲੋਕਾਂ ਨੂੰ ਸ਼੍ਰੋਮਣੀ ਕਮੇਟੀ ਦੀ ਜਿਹੜੀ ਸਾਡੀ ਵਿਜੀਲੈਂਟ ਵਿਜੀਲੈਂਟ ਟੀਮ ਹੈ, ਜਿਹੜੀ ਕੈਮਰੇ ਵਾਲੀ ਸਾਡੀ ਟੀਮ ਹੈ, ਜਿਨ੍ਹਾਂ ਨੇ ਅੱਧੇ ਘੰਟੇ ਦੇ ਵਿੱਚ ਉਹ ਫੜ ਕੇ ਪੁਲਿਸ ਨੂੰ ਦਿੱਤੇ ਸੀ। ਪਰ ਮੈਨੂੰ ਨਹੀਂ ਹਾਲੇ ਤੱਕ ਪਤਾ ਕਿ ਉਸ ਬੰਬ ਧਮਾਕਿਆਂ ਦੇ ਪਿੱਛੇ ਕੀ ਸਾਜ਼ਿਸ਼ ਸੀ, ਸਰਕਾਰ ਨੇ ਕੱਢ ਕੇ ਹਾਲੇ ਤੱਕ ਸਾਹਮਣੇ ਨਹੀਂ ਰੱਖੀ। ਉਹ ਅੱਜ ਸਰਕਾਰ ਵੀ ਦਮਕਜੇ ਮਾਰਦੀ ਆ। ਮੈਂ ਇਸ ਮਾਮਲੇ ਤੇ ਰਾਜਨੀਤੀ ਨਹੀਂ ਕਰਨੀ ਚਾਹੁੰਦਾ, ਪਰ ਇੱਥੇ ਜ਼ਰੂਰੀ ਆ ਕਿ ਕੇਂਦਰ ਦੀ ਸਰਕਾਰ ਜਿਹਦੇ ਕੋਲੇ ਸਾਰਾ ਤਾਮਝਾਮ ਆ ਤੇ ਇਸ ਪੰਜਾਬ ਦੀ ਸਰਕਾਰ ਇਸ ਗੱਲ ਤੇ ਤਿੰਨ ਦਿਨ ਹੋ ਗਏ ਨੇ, ਇਸ ਗੱਲ ਤੇ ਅੱਜ ਤੱਕ ਕੋਈ ਗੱਲ ਸਾਹਮਣੇ ਲੈ ਕੇ ਨਹੀਂ ਆਈ। ਫਿਰ ਵੀ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ, ਗੁਰੂ ਕਿਰਪਾ ਕਰੇ, ਜਿਹਨੂੰ ਜਿਹਨੂੰ ਦੀ ਸੇਵਾ ਦੇਣੀ ਆ ਗੁਰੂ ਉਹਨਾਂ ਨੂੰ ਦਵੇ, ਉਹਨਾਂ ਨੂੰ ਮਾਣ ਦਵੇ। ਪਰ ਇੱਥੇ ਇਸ ਘਰ ਦੇ ਵਿੱਚ ਜਿਵੇਂ ਪਹਿਲਾਂ ਵੀ ਦੱਸਿਆ ਵੀ ਬੜੇ ਚੜ੍ਹ ਕੇ ਆਉਂਦੇ ਰਹੇ, ਆਖਰੀ ਇੱਕੋ ਹੀ ਕਹਾਵਤ ਆ ਕਿ ਜਿਹੜਾ ਚੜ੍ਹ ਕੇ ਆਇਆ ਉਹਨੂੰ ਤੇਗ ਆ ਤੇ ਜਿਹੜਾ ਨਿਵ ਕੇ ਆਇਆ ਉਹਨੂੰ ਦੇਗ ਆ।
ਪੁੱਛ ਲੈ, ਅੱਜ ਵੀ ਧਮਕੀ ਆਈ ਹੈ ਅੱਜ ਵੀ।
ਠੀਕ ਹੈ।
ਅੱਜ ਹੀ ਦਰਬਾਰ ਸਾਹਿਬ ਧਮਕੀ ਮਿਲੀ ਕੋਈ?
ਅੱਜ ਤੇ ਕੋਈ
ਉਹ ਇਹ ਧਮਕੀਆਂ ਧਮਕੀਆਂ ਨੂੰ ਅਸੀਂ ਨਹੀਂ ਬਾਹਲਾ ਗੌਲਦੇ ਜੀ। ਇਹ ਕਿਸੇ ਨੇ ਪਾਤੀ, ਕਿਸੇ ਨੇ ਨਹੀਂ ਪਾਤੀ, ਪਹਿਲਾਂ ਆ ਗਈਆਂ, ਤਿੰਨ ਦਿਨ ਦੀਆਂ ਆ ਗਈਆਂ। ਇਹਨਾਂ ਧਮਕੀਆਂ ਨੂੰ ਜਮ੍ਹਾਂ ਤਕਸੀਮ ਕੀ ਕਰਨਾ? ਧਮਕੀ ਇੱਕ ਹੀ ਆਈ, ਅਸੀਂ ਉਹ ਪ੍ਰਸ਼ਾਸਨ ਨੂੰ ਦੇਤੀ। ਤੋ ਇਸ ਕਰਕੇ ਗੁਰੂ ਸਾਹਿਬ ਦੀ ਬਹੁਤ ਕਿਰਪਾ, ਸੰਗਤ ਵੱਡੀ ਗਿਣਤੀ ਵਿੱਚ, ਅਸੀਂ ਅਸੀਂ ਸੰਗਤਾਂ ਦੇ ਇਸ ਸ਼ਰਧਾ ਤੇ ਸਤਿਕਾਰ ਨੂੰ ਸਿਰ ਝੁਕਾਉਂਦੇ ਹਾਂ, ਨਤਮਸਤਕ।
ਜਾਣਦੇ ਯਾਰ, ਹੁਣ ਬਸ ਰਹਿਣ ਦੇ ਯਾਰ।